ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਨਮੋਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਤਾਲ ਤੇ ਸੁਰਖਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਤਾਲ ਦੀ ਟੀਮ, ਜਿਸ ਨੇ 14.5 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੁਰਖਪੁਰ ਦੀ ਟੀਮ, ਜਿਸ ਨੇ 12 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਵੀ ਜੋਗੀ ਮਟੋਲਡਾ ਤੇ ਬੈਸਟ ਸਟਾਪਰ ਬਣਿਆ ਜਾਦਾ ਸੁਰਖਪੁਰ, ਜਿਸ ਨੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦੁਤਾਲ ਦੀ ਟੀਮ ਵਿੱਚ ਰਵੀ ਜੋਗੀ ਮਟੋਲਡਾ, ਜੀਤ ਕੋਟਲੀ, ਸਨੀ ਆਦਮਵਾਲ, ਪਿੰਦੂ ਦੁਤਾਲ, ਘੋੜਾ ਤੇ ਹਰਜੀਤ ਖੇਡੇ। ਤੇ ਦੂਜੇ ਪਾਸੇ ਸੁਰਖਪੁਰ ਦੀ ਟੀਮ ਵਿੱਚ ਰਵੀ ਦਿਉਰਾ, ਮਣੀ ਮੱਲੀਆਂ, ਬੀਕਾ ਚਤਰ, ਜਾਦਾ ਸੁਰਖਪੁਰ, ਜੋਧਾ ਸੁਰਖਪੁਰ ਤੇ ਪਾਲੀ ਖੇਡੇ। ਤੇ ਅਗਲੇ ਕਬੱਡੀ ਕੱਪ ਚੰਨੋ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਤਾ ਤੇ ਢਿੱਲਵਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਤਾ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਢਿੱਲਵਾਂ ਦੀ ਟੀਮ, ਜਿਸ ਨੇ 12 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕੁਲਦੀਪ ਕੌਣੀ ਤੇ ਬੈਸਟ ਸਟਾਪਰ ਬਣਿਆ ਖਰਾਜੀ ਭਗਤਾ ਤੇ ਬਾਜਾ ਸਰਾਮਾ, ਦੋਨੋਂ ਜੁਆਇੰਟ ਸਟਾਪਰ ਬਣੇ। ਬੈਸਟ ਰੇਡਰ ਤੇ ਸਟਾਪਰ ਨੂੰ LEDs ਨਾਲ ਸਨਮਾਨ ਕੀਤਾ ਗਿਆ। ਤੇ ਭਗਤਾ ਦੀ ਟੀਮ ਵਿੱਚ ਕੁਲਦੀਪ ਕੌਣੀ, ਬਾਬਾ ਕੌਣੀ, ਬਾਜਾ ਸਰਾਮਾ, ਸੁਖਮਨ ਤੇ ਖਰਾਜੀ ਖੇਡੇ। ਤੇ ਦੂਜੇ ਪਾਸੇ ਢਿੱਲਵਾਂ ਦੀ ਟੀਮ ਵਿੱਚ ਬੱਬੂ ਮੁਦਕੀ, ਸੰਦੀਪ ਭੂੰਦੜ, ਹਰਬੰਸ ਬਾਂਸਾ ਤੇ ਗੁਰਤੇਜ ਖੇਡੇ। ਤੇ ਅਗਲੇ ਕਬੱਡੀ ਕੱਪ ਜਾਂਗਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੌਂਕੇ ਕਲਾਂ ਤੇ ਝਨੇਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੌਂਕੇ ਕਲਾਂ ਦੀ ਟੀਮ, ਜਿਸ ਨੇ 16 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਝਨੇਰ ਦੀ ਟੀਮ, ਜਿਸ ਨੇ 12.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪ੍ਰਵੀਨ ਬੌਪਰ, ਜਿਸ ਨੇ 10 ਰੇਡਾਂ ਪਾ ਕੇ 9 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸਲੀਮ ਕੌਂਕੇ, ਜਿਸ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ।
ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਝਨੇਰ ਦੀ ਟੀਮ ਵਿੱਚ ਜਸ਼ਨ ਕੱਕੜਵਾਲ, ਭੋਲਾ ਜੰਡੀ, ਹਰਮਨ ਇਮਾਮਗੜ੍ਹ, ਤਾਰੀ, ਪ੍ਰਦੀਪ ਤੇ ਕਾਲਾ ਖੇਡੇ। ਤੇ ਦੂਜੇ ਪਾਸੇ ਕੌਂਕੇ ਕਲਾਂ ਦੀ ਟੀਮ ਵਿੱਚ ਪੰਮਾ ਸੁਹਾਣਾ, ਪ੍ਰਵੀਨ ਬੋਪਰ, ਜੋਤ ਭਿੰਦਰ, ਮੋਟਾ ਕੌਂਕੇ, ਸਲੀਮ ਕੌਂਕੇ ਤੇ ਜੂਪਾ ਖੇਡੇ। ਤੇ ਅਗਲੇ ਕਬੱਡੀ ਕੱਪ ਨਿਹਾਲੂਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੀਚੇਵਾਲ ਤੇ ਮਾਲੂਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੀਚੇਵਾਲ, ਜਿਸ ਨੇ 26 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮਾਲੂਪੁਰ ਦੀ ਟੀਮ, ਜਿਸ ਨੇ 16 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁੱਖਾ ਬਾਜਵਾ ਤੇ ਬੈਸਟ ਸਟਾਪਰ ਬਣਿਆ ਪਿੰਦੂ ਸੀਚੇਵਾਲ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੀਚੇਵਾਲ ਦੀ ਟੀਮ ਵਿੱਚ ਪਿੰਦੂ ਸੀਚੇਵਾਲ, ਸੁੱਖਾ ਸੀਚੇਵਾਲ, ਮੰਨਾ ਬੱਗਾ ਪਿੰਡ, ਕੋਨਾ ਭੰਡਾਲ ਦੋਨਾ, ਰਮਨ ਭਿੰਡਰ, ਚੀੜਾ ਕਾਲਾ ਸੰਘਾ, ਜੀਤਾ ਸੰਧੂ ਚੱਠਾ ਤੇ ਸੁੱਖਾ ਬਾਜਵਾ ਕਲਾਂ ਖੇਡੇ। ਤੇ ਦੂਜੇ ਪਾਸੇ ਮਾਲੂਪੁਰ ਦੀ ਟੀਮ ਵਿੱਚ ਸੰਮੀ ਖੀਰਾਂਵਾਲ, ਸੱਤੂ ਸ਼ੇਰਪੁਰ ਦੋਨਾ, ਲੱਭਾ, ਟਿੰਡਾ ਢਿੱਲਵਾਂ ਤੇ ਨਾਲ ਬੰਟੀ ਖੇਡੇ। ਤੇ ਅਗਲੇ ਕਬੱਡੀ ਕੱਪ ਚੰਦ ਭਾਨ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਤਾ ਭਾਈਕਾ ਤੇ ਬਾਂਦਰ ਡੋਡ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਤਾ ਭਾਈਕਾ, ਜਿਸ ਨੇ 12.5 ਅੰਕ ਹਾਸਲ ਕੀਤੇ ਤੇ 35,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਬਾਂਦਰ ਡੋਡ ਦੀ ਟੀਮ, ਜਿਸ ਨੇ 10 ਅੰਕ ਹਾਸਲ ਕੀਤੇ ਤੇ 25,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਹੈਪੀ ਥਰਾਜ ਤੇ ਬੈਸਟ ਸਟਾਪਰ ਬਣਿਆ ਗੋਲੂ ਗ੍ਰਿਪ ਗੱਜਣ ਵਾਲਾ। ਤੇ ਬਾਂਦਰ ਡੋਡ ਦੀ ਟੀਮ ਵਿੱਚ ਕਰਨ ਦਿਆਲਪੁਰਾ, ਜੋਧਾ, ਹਰਮਨ ਕੋਲੀਆ, ਕਾਲਾ ਤੇ ਫੌਜੀ ਖੇਡੇ। ਤੇ ਦੂਜੇ ਪਾਸੇ ਭਗਤਾ ਭਾਈਕਾ ਦੀ ਟੀਮ ਵਿੱਚ ਗੋਲੂ ਗ੍ਰਿਪ ਗੱਜਣ ਵਾਲਾ, ਹੈਪੀ ਥਰਾਜ, ਮਣੀ ਕਲਿਆਣ, ਰਾਵਣਾ ਤੇ ਕੇਵਲ ਖੇਡੇ। ਤੇ ਅਗਲੇ ਕਬੱਡੀ ਕੱਪ ਬਰਨਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਸੀਚੇਵਾਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ ਦੀ ਟੀਮ, ਜਿਸ ਨੇ 14 ਅੰਕ ਹਾਸਲ ਕੀਤੇ ਤੇ 55,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੀਚੇਵਾਲ ਦੀ ਟੀਮ, ਜਿਸ ਨੇ 12.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ ਤੇ ਬੈਸਟ ਸਟਾਪਰ ਬਣਿਆ ਫੂਲਾ ਸੂਸਕ ਤੇ ਵਾਹਿਗੁਰੂ ਸੀਚੇਵਾਲ, ਦੋਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ।
ਤੇ ਸੂਸਕ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਮੋਨੂ ਕੋਟਭਾਈ, ਸੁੱਖ ਹਰਦਾਸਾ, ਰੀਟਾ ਸੂਸਕ, ਫੂਲਾ ਸੂਸਕ, ਸੁੱਖਾ ਤੇ ਸੇਵਕ ਖੇਡੇ। ਤੇ ਦੂਜੇ ਪਾਸੇ ਸੀਚੇਵਾਲ ਦੀ ਟੀਮ ਵਿੱਚ ਮਨੀ ਸੰਧੂ ਚੱਠਾ, ਅਮਨ ਲੈਂਬਰ ਸੰਧੂ ਚੱਠਾ, ਜੱਗਾ ਬਰਨਾਲਾ, ਵਾਹਿਗੁਰੂ ਸੀਚੇਵਾਲ, ਪਿੰਦੂ ਤੇ ਮਨਜਿੰਦਰ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।